Tourist visa?
ਨਹੀਂ ਮੈਡਮ ਜੀ, ਮੈਂ ਤਾਂ ਐਂ ਕਹਿਣਾ ਸੀਗਾ ਤੁਹਾਨੂੰ ਵੀ ਅਸੀਂ ਮੈਂ ਕੈਨੇਡਾ ਦਾ ਅਪਲਾਈ ਕਰਨਾ ਜੀ, ਉਹਦੇ ਵਾਸਤੇ ਕੀ ਕੁਛ ਚਾਹੀਦਾ ਗਾ ਜੀ?
ਹਾਂਜੀ।
ਆਪਣਾ ਆਈਲੈਟਸ ਤਾਂ ਮੇਰਾ ਕੀਤਾ ਨੀ ਗਾ। ਹਾਂਜੀ।
ਸਟੱਡੀ ਕੀ ਕੀਤੀ ਹੈ ਤੁਸੀਂ?
ਸਟੱਡੀ ਮੇਰੀ ਪਲੱਸ ਟੂ ਕੀਤੀ ਹੈ ਜੀ।
ਕਿਹੜੇ ਈਅਰ 'ਚ ਪਾਸ ਆਊਟ?
ਹਾਂਜੀ।
ਕਿਹੜੇ ਸਾਲ 'ਚ ਪਾਸ ਆਊਟ? ਕਿਹੜੇ ਸਾਲ 'ਚ ਪਾਸ ਕੀਤੀ ਆ?
ਪਾਸ ਆਊਟ ਮੈਡਮ ਦੋ ਹਜ਼ਾਰ ਬਾਰਾਂ ਚ, ਦੋ ਹਜ਼ਾਰ ਬਾਰਾਂ ਚ ਹੈ ਜੀ।
Percentage sir?
ਹਾਂਜੀ।
ਸਰ, ਪਰਸੈਂਟੇਜ ਦੱਸ ਦਿਓ ਕਿੰਨੀ ਆ ਤੁਹਾਡੀ ਪਲੱਸ ਟੂ ਤੋਂ?
ਪਰਸੈਂਟੇਜ ਪੰਜਾਹ ਪੰਜਾਹ ਪਰਸੈਂਟ ਆਈ ਨੰਬਰ ਤਾਂ।
Arts, commerce, non medical?
ਇਹ ਆਰਟਸ ਆ ਜੀ।
ਠੀਕ ਹੈ। ਆਇਲਸ ਨਹੀਂ ਕੀਤੀ ਹੋਈ ਤੁਸੀਂ?
ਨਾ ਜੀ, ਮੈਂ ਤਾਂ ਖੇਤੀਬਾੜੀ ਕਰਦਾ ਜੀ, ਊਂ ਬਸ ਇੱਥੇ ਹੁਣ ਪਿੰਡ ਜੀ ਨਹੀਂ ਲੱਗਦਾ ਜੀ, ਜੀ ਅੱਕਿਆ ਪਿਆ ਜਮਾਂ।
ਸਰ ਦੇਖੋ, ਓਵਰਆਲ ਸਿਕਸ ਔਰ ਈਚ ਬੈਂਡ ਸਿਕਸ ਦੀ ਰਿਕੁਆਇਰਮੈਂਟ ਹੈ। ਆਇਲਸ ਕੰਪਲਸਰੀ ਹੈ, ਵਿਦਆਊਟ ਆਇਲਸ ਕੋਈ ਵੀ ਪ੍ਰੋਸੈਸ ਨਹੀਂ ਹੈਗਾ। ਵਿਦਆਊਟ ਆਇਲਸ ਅਸੀਂ ਸਿਰਫ ਯੂਕੇ ਦਾ ਕਰ ਰਹੇ ਹਾਂ, ਬਟ ਉਹਦੇ ਲਈ
ਨਹੀਂ ਨਹੀਂ ਜੀ, ਨਾਲੇ ਆਪਣਾ ਕਹਿੰਦੇ ਸੀਗੇ ਵੀ ਖੇਤੀ ਖੂਤੀ ਬਾਰੇ ਉੱਥੇ ਵਾਹਣ ਵੂਹਣ ਹੈਗੀ ਵੀ ਖੇਤੀ ਵਾਸਤੇ ਵੀ ਬੰਦਾ ਜਾ ਸਕਦਾ ਗਾ।
ਬਟ ਉਹਦੇ ਲਈ ਸਰ ਤੁਹਾਨੂੰ ਆਇਲਸ ਕੰਪਲਸਰੀ ਆ। ਸਟੱਡੀ ਵੀਜ਼ੇ 'ਤੇ ਜਾਓਗੇ ਨਾ ਤੁਸੀਂ ਜਾਂ ਫਿਰ ਟੂਰਿਸਟ ਵੀਜ਼ੇ 'ਤੇ ਜਾਣਾ?
ਨਹੀਂ, ਜਿਵੇਂ ਮਰਜ਼ੀ ਹੋਵੇ ਜੀ, ਜਿਹੜਾ ਮਰਜ਼ੀ ਟੂਰਿਸਟ ਲਵਾ ਦਿਓ, ਜਿਹੜਾ ਮਰਜ਼ੀ ਲਵਾ ਦਿਓ ਜੀ, ਕੇਰਾਂ ਕੈਨੇਡਾ ਭੇਜ ਦਿਓ ਮੈਡਮ ਜੀ।
ਚਲੋ ਠੀਕ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਠੀਕ ਹੈ, ਅਗਰ ਤੁਸੀਂ ਸਟੱਡੀ ਵੀਜ਼ਾ 'ਤੇ ਜਾਣਾ ਚਾਹੁੰਦੇ ਹੋ, ਫਿਰ ਤਾਂ ਤੁਹਾਨੂੰ ਆਇਲਸ ਕਰਨੀ ਪੈਣੀ ਹੈ। ਈਚ ਸਿਕਸ ਬੈਂਡ ਚਾਹੀਦੇ ਆ ਇੱਕ।
ਆਈਲੈਟਸ ਦਾ ਮੈਡਮ ਜੀ, ਆਈਲੈਟਸ ਆਉਂਦੀ ਨਹੀਂ ਜੀ, ਉਹ ਅੰਗਰੇਜ਼ੀ 'ਚ ਆ ਜੀ।
ਸਰ ਫਿਰ ਤੁਸੀਂ
ਆਈਲੈਟਸ ਆਈਲੈਟਸ ਕਰ ਤਾਂ ਲਈਏ ਜੀ, ਉਹ ਅੰਗਰੇਜ਼ੀ 'ਚ, ਅੰਗਰੇਜ਼ੀ ਦਾ ਪਹਿਲਾਂ ਹੀ Punjabi ਵਾਲਾ ਆਈਲੈਟਸ ਹੁੰਦਾ ਹੀ ਨਹੀਂ ਜੀ।
ਤੁਸੀਂ Punjabi 'ਚ ਕਰ ਲਓ। Punjabi 'ਚ ਕਰ ਠੀਕ ਹੈ, ਤਾਂ ਸਰ ਇੰਗਲਿਸ਼ 'ਚ ਹੀ ਹੁੰਦੀ ਆ ਆਇਲਸ ਤਾਂ। ਬਾਕੀ ਸਰ ਅਗਰ ਟੂਰਿਸਟ ਵੀਜ਼ਾ ਲਈ।
ਮੈਂ ਬਠਿੰਡੇ ਵੀ ਬਠਿੰਡੇ ਵੀ ਪਤਾ ਕਰਿਆ ਸੀਗਾ ਜੀ, ਆਪਣੇ ਟੱਚ ਸਟੋਨ ਵਾਲੇ ਹੋ ਗਏ, ਇੱਕ ਹੋਰ ਹੋ ਗਏ ਜੀ, ਕਈ ਆ ਉੱਥੇ ਬਠਿੰਡੇ ਆਪਣੇ ਜੀਤ ਰੋਡ ਤੇ। ਉਹ ਕਹਿੰਦੇ ਜੀ ਸਾਡਾ ਅੰਗਰੇਜ਼ੀ ਜਾਂ ਅੰਗਰੇਜ਼ੀ ਦਾ ਮੈਨੂੰ ਤਾਂ ਗ੍ਰਾਮਰ ਨਹੀਂ ਆਈ ਜੀ ਸਾਰੀ ਉਮਰ, ਹੁਣ ਆਈਲੈਟਸ ਕਿੱਥੋਂ ਕਰ ਗਈ।
ਸਰ ਮੇਰੀ ਗੱਲ ਸੁਣੋ, ਆਇਲਸ ਇੰਗਲਿਸ਼ 'ਚ ਹੀ ਹੁੰਦੀ ਆ, Punjabi 'ਚ ਨਹੀਂ ਹੁੰਦੀ ਹੈਗੀ।
ਹਾਂਜੀ। ਹਾਂ, ਤੁਸੀਂ ਹੱਸਦੇ ਹੋ ਜੀ, ਤੁਸੀਂ ਤਾਂ ਮਜ਼ਾਕ ਉਡਾਈ ਜਾਂਦੇ ਹੋ ਜੀ ਮੇਰਾ।
ਤੁਸੀਂ ਦੇਖੋ, ਤੁਸੀਂ ਨਿਆਣਿਆਂ ਵਾਲੀਆਂ ਗੱਲਾਂ ਕਰੀ ਜਾਂਦੇ, ਤੁਸੀਂ ਕਹਿੰਦੇ ਮੈਂ ਉੱਥੋਂ ਪੁੱਛਿਆ ਤੇ ਉਹ ਕਹਿੰਦੇ।
ਨਹੀਂ ਮੈਡਮ ਜੀ, ਮੇਰੀ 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 ਮੈਡਮ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਜੀ ਤੁਸੀਂ। ਤੁਹਾਨੂੰ ਮੈਂ ਸਿੱਧੀ ਜਮਾਂ ਸਪਸ਼ਟ ਗੱਲ ਸਮਝਾਉਣਾ ਜੀ।
ਹਾਂਜੀ।
ਦੇਖੋ ਜੀ, ਮੈਂ ਆ ਖੇਤੀਬਾੜੀ ਵਾਲਾ ਬੰਦਾ, ਬਾਰਾਂ ਪੜ੍ਹਿਆ ਮੈਂ, ਮੈਂ ਜਾਣਾ ਕੈਨੇਡਾ, ਮੈਨੂੰ ਕਿਸੇ ਹਿਸਾਬ ਨਾਲ ਭੇਜ ਦਿਓ, ਭਾਵੇਂ ਮੇਰਾ ਕਿੱਲਾ ਵਿਕ ਜੇ, ਦੋ ਕਿੱਲੇ ਵਿਕ ਜਾਣ ਜੀ, ਮੈਂ ਜਾਣਾ ਕੈਨੇਡਾ ਗਾ, ਮੈਂ ਤਾਂ ਰਹਿਣਾ ਹੀ ਨਹੀਂ ਇੱਥੇ ਬਸ।
ਹੂੰ ਹੂੰ।
ਕਿਵੇਂ ਮਰਜ਼ੀ ਕਰੋ ਜੀ, ਮੈਨੂੰ ਨਹੀਂ ਪਤਾ, ਬਸ ਮੈਂ ਤਾਂ ਕੈਨੇਡਾ ਜਾਣਾ ਜੀ।
ਸਰ ਮੇਰੇ ਤੋਂ ਕਿਹੜਾ ਸਟੈਂਪ ਫੜੀ ਹੈ ਕਿ ਤੁਹਾਡੇ ਵੀਜ਼ੇ 'ਤੇ ਲਗਾ ਦਿੰਦਾ, ਤੁਹਾਨੂੰ ਹੁਣੀ ਭੇਜਦਾ। ਸਰ ਇਹ ਤਾਂ
ਤੁਹਾਡਾ ਤਾਂ ਇੰਨਾ ਨਾਂ ਚੱਲਦਾ ਮੈਡਮ ਜੀ, ਸਾਰਾ ਦਿਨ ਆਹ ਫੇਸਬੁੱਕ ਤੇ ਦੇਖਦੇ ਰਹਿੰਦੇ, ਤੁਸੀਂ ਤਾਂ ਇੰਨੇ ਭੇਜ ਦਿਓ, ਇੱਕ ਮੈਨੂੰ ਭੇਜ ਦਿਓ ਜੀ, ਮੈਂ ਤਾਂ ਬਾਹਲਾ ਤੰਗ ਆ ਜੀ, ਸਹੁੰ ਲੱਗੇ।
ਸਰ ਤੁਸੀਂ ਟੂਰਿਸਟ ਵੀਜ਼ਾ ਲਈ ਅਗਰ ਇੰਟਰਸਟਿਡ ਹੋ ਤਾਂ ਤੁਸੀਂ ਆਇਲਸ ਤਾਂ ਹੁਣ ਕਰਨੀ ਨਹੀਂ ਹੈਗੀ ਨਾ?
ਟੂਰਿਸਟ ਤੇ ਭੇਜ ਦਿਓ ਜੀ, ਮੇਰਾ ਮੇਰਾ ਕਜ਼ਨ ਗਿਆ ਹੋਇਆ ਗਾ, ਓਂਟਾਰੀਓ ਗਿਆ ਗਾ, ਬਰੈਂਪਟਨ,
ਠੀਕ ਹੈ।
ਉੱਥੇ ਭੇਜ ਦਿਓ ਜੀ, ਬਸ ਕਿਵੇਂ ਭੇਜ ਦਿਓ ਜੀ, ਮੈਨੂੰ ਕੈਨੇਡਾ ਭੇਜ ਦਿਓ, ਮੇਰਾ ਇੱਥੇ ਜੀਅ ਨਹੀਂ ਲੱਗਦਾ, ਮੈਂ ਬਾਹਲਾ ਤੰਗ ਆ ਜੀ, ਆਪਾਂ ਨੂੰ ਸਹੁੰ ਲੱਗੇ ਗੁਰਦੁਆਰੇ ਦੀ।
ਸਰ ਤੁਸੀਂ ਟੂਰਿਸਟ ਵੀਜ਼ੇ 'ਤੇ ਚੱਲ ਜਾਓ, ਤੁਹਾਡਾ ਨੰਬਰ ਮੈਂ ਚੰਡੀਗੜ੍ਹ ਆਫਿਸ ਕਨ ਫੋਰਵਰਡ ਕਰ ਦਿੰਦੀ ਹਾਂ, ਤੁਹਾਨੂੰ ਕਾਲ ਆ ਜਾਏਗੀ।
ਟੂਰਿਸਟ ਤੇ ਫਿਰ ਟੂਰਿਸਟ ਤੇ ਕਿੰਨੇ ਮਹੀਨੇ ਰੱਖਣਗੇ ਜੀ ਮੈਨੂੰ ਉੱਥੇ?
ਸਰ ਆਫਿਸ 'ਤੇ ਕਨਫਰਮ ਹੋਣਾ ਪਹਿਲਾਂ, ਤੁਸੀਂ ਤੁਹਾਡਾ ਕੰਟੈਕਟ ਨੰਬਰ ਮੈਂ ਉਹਨਾਂ ਨੂੰ ਸੈਂਡ ਕਰਦੀ ਹਾਂ, ਤੁਸੀਂ ਪਹਿਲਾਂ ਫੋਨ 'ਤੇ ਕਨਫਰਮ ਕਰ।
ਕੰਟੈਕਟ ਨੰਬਰ ਸੈਂਡ ਕਰੋ ਜੀ ਤੁਸੀਂ ਕਿਸੇ ਵੱਡੇ ਆ ਉਹਨੂੰ ਆ ਫਿਰ ਦਿਓ ਜੀ, ਜਿਹੜਾ ਤੁਹਾਡਾ ਵੱਡਾ ਸਾਰਿਆਂ ਨੂੰ। ਮੈਂ ਤਾਂ ਬਾਹਲਾ ਤੰਗ ਆ, ਮੈਂ ਤਾਂ ਜਾਣਾ ਜੀ ਬਸ।
ਠੀਕ ਹੈ ਜੀ, thank you ਜੀ।
ਠੀਕ ਆ ਮੈਡਮ ਜੀ, ਫਿਰ ਐਂ ਦੱਸੋ ਜੀ ਮੈਨੂੰ ਕਦੋਂ ਦੱਸੋਗੇ, ਫਿਰ ਮੈਂ ਉਹੀ ਤਿਆਰੀ ਕਰੂੰਗਾ।
ਸਰ, ਤੁਹਾਡਾ ਨੰਬਰ ਉਹਨਾਂ ਨੂੰ ਫੋਰਵਰਡ ਕਰ ਦਿੰਦੇ ਹਾਂ, ਦੇਖ ਲਓ ਕਦੋਂ ਤੱਕ ਕਾਲ ਆਉਂਦੀ ਹੈ। ਜੇ ਜ਼ਿਆਦਾ ਗੱਲ ਆ, ਫਿਰ ਤੁਸੀਂ ਖੁਦ ਕਾਲ ਉਹਨਾਂ ਦਾ ਨੰਬਰ ਲੈ ਲਓ।
ਬਸ ਤੁਸੀਂ ਭੇਜ ਦਿਓ ਜੀ, ਮੈਂ ਤਾਂ ਹੁਣ ਪਾ- ਦਵਾਈ ਸਿੱਟੀ ਜਾਂਦਾ ਜੀ ਝੋਨੇ 'ਚ, ਮੈਂ ਤਾਂ ਹੁਣ ਫੋਨ ਲਾਉਣ ਦਾ ਟਾਈਮ ਹੈ ਨਹੀਂ, ਤੁਹਾਡਾ ਆ ਗਿਆ, ਮੈਂ ਸੁਣ ਲਿਆ। ਪਰ ਮੈਂ ਜਾਣਾ ਕੈਨੇਡਾ ਜੀ, ਭਾਵੇਂ ਮੇਰੇ ਦੋ ਕਿੱਲੇ ਵਿਕ ਜਾਣ, ਮੈਂ ਤਾਂ ਬਸ ਰਹਿਣਾ ਨਹੀਂ ਜੀ ਇੱਥੇ।
ਠੀਕ ਹੈ ਜੀ, thank you ਜੀ।
ਹਾਂ, ਬਸ ਮੇਰਾ ਕਰ ਦਿਓ ਜੀ ਹੱਲ ਮੈਡਮ ਜੀ, ਮੈਂ ਤਾਂ ਬਾਹਲਾ ਤੰਗ ਆ ਜੀ। ਭੇਜੋ ਜੀ ਮੈਨੂੰ ਛੇਤੀ ਭੇਜੋ ਜੀ, ਮੈਨੂੰ ਛੇਤੀ ਭੇਜੋ ਜੀ ਬਸ।
ਠੀਕ ਹੈ ਸਰ, ਓਕੇ ਸਰ।
ਮੇਰਾ ਨੰਬਰ ਲਿਖ ਲਓ, ਮੈਨੂੰ ਦੱਸ ਦਿਓ।
ਠੀਕ ਹੈ ਸਰ, thank you.
ਠੀਕ ਹੈ ਜੀ, ਧੰਨਵਾਦ ਜੀ।